ਰੰਗ ਬਿਰੰਗੀਆਂ ਚੁੰਨੀਆਂ ਲੈ ਕੇ ਆਹ ਬੀਬੀਆਂ ਨੇ ਉਸ ਵੇਲੇ ਰੇਲਵੇ ਟਰੈਕ ਤੇ ਅਧਿਕਾਰੀਆਂ ਨੂੰ ਭਾਜੜਾਂ ਪਵਾ ਦਿੱਤੀਆਂ, ਜਦੋਂ ਲਾਲ ਝੰਡੇ ਲੈ ਕੇ ਬੀਬੀਆਂ ਨੇ ਸਰਕਾਰ ਦੀ ਮੁਰਦਾਬਾਦ ਕਰ ਦਿੱਤੀ। ਮਾਮਲਾ ਨਾਭਾ ਦਾ, ਜਿੱਥੇ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਦੇ ਵੱਲੋਂ ਨਾਭਾ ਬਲਾਕ ਦੇ ਪਿੰਡ ਕਕਰਾਲਾ ਵਿਖੇ ਰੇਲਵੇ ਟਰੈਕ ਜਾਮ ਕਰਕੇ ਪੰਜਾਬ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ। ਮਜ਼ਦੂਰ ਆਗੂਆਂ ਨੇ ਕਿਹਾ ਕਿ ਪੰਜਾਬ ਸਰਕਾਰ ਵੱਲੋਂ ਸਾਨੂੰ ਬਾਰ-ਬਾਰ ਮੀਟਿੰਗਾਂ ਦਾ ਭਰੋਸਾ ਦਿੱਤਾ ਗਿਆ, ਪਰ ਸਾਡੀਆਂ ਮੰਗਾਂ ਵੱਲ ਕੋਈ ਵੀ ਗੌਰ ਨਹੀਂ ਕੀਤੀ ਗਈ, ਜਿਸ ਕਰਕੇ ਸਾਨੂੰ ਮਜਬੂਰਨ ਰੇਲਵੇ ਟਰੈਕ ਜਾਮ ਕਰਨੇ ਪਏ।
ਸਾਡੀਆਂ ਮੰਗਾਂ ਨੇ ਜਿਹੜੀਆਂ ਜੀ, ਇੱਕ ਤਾਂ ਸਾਡਾ ਦਿਹਾੜੀ ਦਾ ਮਸਲਾ, ਇੱਕ ਜਿਹੜਾ ਮੁੱਖ ਮਸਲਾ ਜਿਹੜਾ ਅੱਜ ਦਾ ਪ੍ਰੋਗਰਾਮ ਰੱਖਿਆ ਉਹ ਲੈਂਡ ਸੀਲਿੰਗ ਐਕਟ ਆ। ਲੈਂਡ ਸੀਲਿੰਗ ਦੇ ਐਕਟ ਦੇ ਮੁਤਾਬਕ ਸਤਾਰਾਂ ਕਿੱਲੇ ਤੋਂ ਵੱਧ ਕੋਈ ਜ਼ਮੀਨ ਰੱਖ ਨਹੀਂ ਸਕਦਾ। ਜਿਹੜੀ ਉੱਪਰ ਵਾਲੀ ਜ਼ਮੀਨ ਆ ਉਹ ਬੇਜ਼ਮੀਨੇ ਕਿਸਾਨਾਂ 'ਚ, ਬੇਜ਼ਮੀਨੇ ਮਜ਼ਦੂਰਾਂ ਦੇ ਵਿੱਚ ਉਹਨਾਂ 'ਚ ਵੰਡੀ ਜਾਣੀ ਚਾਹੀਦੀ ਹੈ। ਜਿਹੜਾ ਮੁੱਖ ਮਸਲਾ ਅੱਜ ਦਾ ਜਿਹੜਾ ਪ੍ਰੋਗਰਾਮ ਰੱਖਿਆ। ਜਦੋਂ ਹੁਣ ਕਿਸਾਨ ਟ੍ਰੇਨਾਂ ਰੋਕਦੇ ਨੇ, ਆਪਦੇ ਹੱਕ ਮੰਗਦੇ ਨੇ, ਉਹਨਾਂ ਨੇ ਕੱਲ੍ਹ ਪ੍ਰੋਗਰਾਮ ਦਿੱਤਾ, ਉਹਨਾਂ ਨੂੰ ਪੰਜਾਬ ਸਰਕਾਰ ਨੇ ਇਹ ਕਿਹਾ ਵੀ ਤੁਸੀਂ ਸਾਨੂੰ ਐਂ ਦੱਸੋ ਵੀ ਜਗ੍ਹਾ ਕਿਹੜੇ ਟਰੈਕ 'ਤੇ ਬੈਠਣਾ ਜਾ ਕੇ। ਫਿਰ ਜਦੋਂ ਮਜ਼ਦੂਰ ਆਪਦਾ ਹੱਕ ਮੰਗਦੇ ਨੇ, ਮਜ਼ਦੂਰਾਂ ਨਾਲ ਵਿਤਕਰਾ ਕਿਉਂ? ਕਿਤੇ ਨਾ ਕਿਤੇ ਜਿਹੜਾ ਜਾਤੀ ਤੌਰ 'ਤੇ ਇਹ ਲੋਕਾਂ ਨੂੰ ਤੰਗ ਕੀਤਾ ਜਾ ਰਿਹਾ। ਇੱਕ ਕਿਹੜਾ ਵਰਗ ਹੈਗਾ, ਇੱਕ ਆਪਾਂ ਕਹਿ ਸਕਦੇ ਲੁੱਟਣ ਵਾਲਿਆਂ ਦਾ, ਇੱਕ ਜਿਹੜੇ ਲੁੱਟੇ ਜਾਣ ਵਾਲਿਆਂ ਦਾ। ਤੇ ਜਿਹੜੇ ਲੁੱਟੇ ਜਾਣ ਵਾਲੇ ਲੋਕ ਨੇ ਇਹ ਆਪਦਾ ਹੱਕ ਵੀ ਨਹੀਂ ਮੰਗ ਸਕਦੇ। ਜਿਹੜੇ ਭਾਰਤੀ ਸੰਵਿਧਾਨ ਦੇ ਵਿੱਚ ਸਾਰੀਆਂ ਸੋਧਾਂ ਹੋ ਰਹੀਆਂ ਨੇ, ਉਸ ਮੁਤਾਬਕ ਜਿਹੜੇ ਇਹ ਲੋਕਾਂ ਦੇ ਹੱਕ ਨੇ ਖੋਹੇ ਜਾ ਰਹੇ ਨੇ। ਤੇ ਉਹਦੇ ਪੱਖ ਦੇ ਵਿੱਚ ਜਿਹੜੀ ਕੇਂਦਰ ਸਰਕਾਰ ਆ ਉਹ ਤਾਂ ਹੈਗੀ ਹੈਗੀ ਆ, ਨਾਲ ਨਾਲ ਜਿਹੜੀ bhagwant maan ਸਰਕਾਰ ਆ ਉਹ ਵੀ ਆ। ਹੁਣ bhagwant maan ਸਰਕਾਰ ਜਿਹੜੇ ਲੋਕ ਮਜ਼ਦੂਰ ਲੋਕ ਨੇ ਆਪਦਾ ਹੱਕ ਮੰਗਦੇ ਨੇ, ਜਿਹੜੇ ਦਿਨ ਰਾਤ ਮਿਹਨਤ ਕਰਦੇ ਨੇ ਤੇ ਆਪਦੇ ਪਰਿਵਾਰ ਦਾ ਪਾਲਣ ਪੋਸ਼ਣ ਨਹੀਂ ਕਰ ਪਾਉਂਦੇ ਪੂਰਾ, ਉਹ ਪਰਿਵਾਰਾਂ ਨੂੰ, ਉਹ ਲੋਕਾਂ ਨੂੰ ਸਿੱਖਿਆ ਤੋਂ ਵਾਂਝੇ ਰੱਖਣ ਵਾਸਤੇ, ਆਰਥਿਕ ਤੌਰ 'ਤੇ ਕਮਜ਼ੋਰ ਕਰਨ ਵਾਸਤੇ ਹਰ ਇੱਕ ਜਿਹੜੀ ਯਤਨ ਕਰ ਰਹੀ ਆ। ਸਾਡਾ ਜਿਹੜਾ ਹੱਕ ਆ ਸਾਨੂੰ ਪ੍ਰੋਟੈਸਟ ਕਰਨ ਦਾ, ਉਹ ਵੀ ਸਾਨੂੰ ਪੂਰਨ ਤੌਰ 'ਤੇ ਨਹੀਂ ਹੈਗਾ ਵੀ ਅਸੀਂ ਆ ਕੇ ਅਸੀਂ ਕੋਈ ਮੰਗ ਰੱਖ ਸਕੀਏ ਜਾਂ ਮੰਗ ਮੰਨ ਸਕੀਏ। ਉਸ ਤੋਂ ਬਾਅਦ ਜੇ ਅਸੀਂ ਕਿਸੇ ਵੀ ਸਰਕਾਰੀ ਦਾਇਰੇ ਦੇ ਗੇਟਾਂ ਅੱਗੇ ਜਾਂਦੇ ਹਾਂ ਤਾਂ ਪਹਿਲਾਂ ਹੀ ਪੰਜਾਬ ਪੁਲਿਸ ਦੇ ਨੌਜਵਾਨਾਂ ਨੂੰ ਖੜ੍ਹਾ ਕਰ ਦਿੱਤਾ ਜਾਂਦਾ ਵੀ ਇਹਨਾਂ ਨੂੰ ਉਰੇ ਪਹੁੰਚਣ ਨਾ ਦਿੱਤਾ ਜਾਵੇ।
ਕੱਲ੍ਹ ਦਸ ਤਰੀਕ ਦਾ ਕਿਸਾਨ ਜਥੇਬੰਦੀਆਂ ਦਾ ਜਿਹੜਾ ਸੱਦਾ ਦਿੱਤਾ ਹੋਇਆ ਸੀਗਾ ਕਿ ਆਪਣੀਆਂ ਮੰਗਾਂ ਨੂੰ ਲੈ ਕੇ ਉਹ ਟਰੈਕ ਜਾਮ ਕਰਨਗੇ, ਉਦੋਂ ਜਿਹੜਾ ਕਿਸਾਨ ਬਿਲਕੁਲ ਜਿਹੜੇ ਕਿਸਾਨਾਂ ਪੱਖੀ ਹੋ ਕੇ ਖੜ ਜਾਂਦੀ ਹੈ ਸਰਕਾਰ, ਬਿਲਕੁਲ ਉਹਨਾਂ ਨਾਲ ਨਰਮ ਰਵੱਈਆ ਜਿਹੜਾ ਅਖਤਿਆਰ ਕਰਦੀ ਆ, ਕੋਈ ਉਹਨਾਂ ਦਾ ਆਗੂ ਗ੍ਰਿਫਤਾਰ ਨਹੀਂ ਕੀਤਾ ਜਾਂਦਾ। ਜਦੋਂ ਮਜ਼ਦੂਰ ਆਗੂ ਜਿਹੜੇ ਇਹ ਸੱਦਾ ਦਿੰਦੇ ਨੇ, ਸਵੇਰ ਤੋਂ ਹੀ ਅੱਜ ਜਿਹੜੀਆਂ ਸਰਕਾਰ ਨੇ ਸਾਡੇ ਜਿਹੜੇ ਆਗੂਆਂ ਦੀਆਂ ਅਰੈਸਟਾਂ ਕਰਨੀਆਂ ਸ਼ੁਰੂ ਕਰਤੀਆਂ ਦੀਆਂ, ਘਰੇ 'ਚ ਛਾਪੇਮਾਰੀ ਕੱਲ੍ਹ ਦੀ ਚੱਲ ਰਹੀ ਹੈਗੀ। ਬਹੁਤ ਸਾਰੇ ਲੋਕਾਂ ਨੂੰ ਜਿਹੜਾ ਰਸਤੇ ਦੇ ਵਿੱਚ ਵਹੀਕਲਾਂ ਨੂੰ ਰੋਕ ਕੇ ਉਹਨਾਂ ਨੂੰ ਇਹ ਜਿਹੜੇ ਵਾਹੀਕਲ ਲੈ ਕੇ ਆ ਰਹੇ ਤੇ ਕਿ ਅਸੀਂ ਇਹਨਾਂ ਨੂੰ ਬਾਉਂਡ ਕਰ ਦਾਂਗੇ, ਤੁਹਾਡੇ ਤੇ ਪਰਚਾ ਕਰ ਦਾਂਗੇ, ਤੁਸੀਂ ਉੱਥੇ ਜਾਣਾ ਨਹੀਂ, ਦੂਰ ਦੂਰ ਲਿਜਾ ਕੇ ਜਿਹੜਾ ਛੱਡਿਆ ਗਿਆ ਹੈਗਾ। ਤੇ ਸਾਡੇ ਜਿਹੜਾ ਜਿੰਨੇ ਵੀ ਸਾਥੀ ਬਚੇ ਤੇ ਕਿਉਂਕਿ ਹੋਰ ਸਾਡੇ ਲਈ ਕੋਈ ਚਾਰਾ ਨਹੀਂ ਸੀਗਾ, ਸਰਕਾਰ ਦੀ ਨਿਗਾਹ ਇੱਧਰ ਨੂੰ ਵੀ ਤੀ, ਨਾਭੇ ਜਾਂ ਪਟਿਆਲੇ ਅਮਰਗੜ੍ਹ ਤੋਂ ਕਿੰਨੇ ਕੁ ਲੋਕ ਆਉਂਦੇ ਨੇ, ਤਾਂ ਸਾਡੇ ਲਈ ਰਸਤਾ ਇਹੀ ਰਹਿ ਗਿਆ ਸੀ ਕਿ ਹੁਣ ਅਸੀਂ ਇਸ ਟਰੈਕ ਨੂੰ ਜਾਮ ਕਰੀਏ, ਆਪਣੀ ਗੱਲ ਆ ਜਿਹੜੀ ਸਰਕਾਰ ਤੱਕ ਲੈ ਕੇ ਜਾਈਏ। ਪਹਿਲਾਂ ਹੈਗਾ ਤਾਂ ਇਹ ਸਾਡਾ ਪੂਰੇ ਪੰਜਾਬ ਦਾ ਹੀ ਸੀਗਾ, ਪਰ ਸਾਡੇ ਵੱਲੋਂ ਜਿਹੜਾ ਇੱਕ ਧੂਰੀ ਵਾਲਾ ਜੰਕਸ਼ਨ ਹੈ ਜਿਹੜਾ ਉੱਥੇ ਪ੍ਰੋਗਰਾਮ ਸੀਗਾ ਧੂਰੀ ਵਾਲੇ ਤੋਂ ਪਹਿਲਾਂ ਹੀ ਜਿਹੜਾ ਸਾਨੂੰ ਗ੍ਰਿਫਤਾਰ ਕਰਨ ਦਾ ਜਿਹੜਾ ਪਤਾ ਲੱਗ ਗਿਆ ਵੀ ਆਗੂਆਂ ਨੂੰ ਗ੍ਰਿਫਤਾਰ ਕਰਨਾ ਸ਼ੁਰੂ ਕਰਤਾ। ਜੇ ਸਾਨੂੰ ਉੱਥੇ ਗਿਆਂ ਨੂੰ ਗ੍ਰਿਫਤਾਰ ਕਰ ਲੈਂਦੇ ਤਾਂ ਗੱਲ ਵੱਖਰੀ ਸੀ, ਜਦੋਂ ਘਰਾਂ ਦੇ ਵਿੱਚੋਂ ਚੱਕਣ ਲੱਗ ਗਏ ਸਾਨੂੰ ਇਹ ਸਟੈਪ ਆ ਜਿਹੜਾ ਲੈਣਾ ਪਿਆ।
ਇਹ ਹੁਣ ਕਦੋਂ ਤੱਕ ਰਹੇਗਾ ਤੁਹਾਡਾ ਇਹ?
ਇਹ ਸਾਡਾ ਚਾਰ ਵਜੇ ਤੱਕ ਜਿਹੜਾ ਸੱਦਾ ਦਿੱਤਾ ਹੋਇਆਗਾ ਜਥੇਬੰਦੀ ਦਾ, ਤੇ ਚਾਰ ਵਜੇ ਤੱਕ ਇਹਨੂੰ ਅਸੀਂ ਰੈਗੂਲਰ ਚਾਲੂ ਰੱਖਾਂਗੇ। ਤੇ ਕੇਂਦਰ ਦੇ ਮੰਤਰੀ ਨਾਲ ਅਸੀਂ ਮੀਟਿੰਗ ਦੀ ਮੰਗ ਕਰਦੇ ਹਾਂ, ਕਿਉਂਕਿ ਪੰਜਾਬ ਦੀ ਸਰਕਾਰ ਤਾਂ ਸਾਡੀ ਸੁਣ ਨਹੀਂ ਰਹੀ ਹੈਗੀ, ਇੱਥੋਂ ਦਾ ਕੋਈ ਵੀ ਮੰਤਰੀ ਸਾਡੀ ਗੱਲ ਨਹੀਂ ਸੁਣ ਰਿਹਾ। ਇਸ ਕਰਕੇ ਕੇਂਦਰ ਤੋਂ ਅਸੀਂ ਉਮੀਦ ਕਰਦੇ ਹਾਂ ਕਿ ਉਹ ਸਾਡੀ ਗੱਲ ਹੈ ਜਿਹੜੀ ਆ ਕੇ ਸੁਣੇ।
ਉੱਥੇ ਹੀ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਨੇ ਗੱਲਬਾਤ ਕਰਦੇ ਹੋਏ ਕਿਹਾ ਕਿ ਇਹਨਾਂ ਮਜ਼ਦੂਰਾਂ ਨੂੰ ਸਮਝਾਇਆ ਜਾ ਰਿਹਾ ਹੈ ਕਿ ਇਸ ਤਰੀਕੇ ਨਾਲ ਇੱਥੇ ਬੈਠਣਾ ਗੈਰ ਕਾਨੂੰਨੀ ਹੈ।
ਇਹ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ ਜੀ, ਕਾਉਂਸਲਿੰਗ ਕਰ ਰਹੇ ਹਾਂ ਵੀ ਇੱਥੇ ਜਿਹੜਾ ਇਸ ਤਰੀਕੇ ਨਾਲ ਬੈਠਣਾ ਜਿਹੜਾ ਗੈਰ ਕਾਨੂੰਨੀ ਹੈ। ਇਹਨਾਂ ਨੂੰ ਸਮਝਾ ਰਹੇ ਹਾਂ, ਕਾਉਂਸਲਿੰਗ ਕਰ ਰਹੇ ਹਾਂ ਜੀ। ਉਸ ਤੋਂ ਬਾਅਦ ਦੇਖਾਂ ਜੀ ਕੀ ਕਹਿੰਦੇ ਨੇ। ਪੰਜ ਸੱਤ ਮਿੰਟ ਦਾ ਅਸੀਂ ਟਾਈਮ ਦਿੱਤਾ ਹੋਇਆ।
ਕਿਹੜੀ ਕਿਹੜੀ ਜਥੇਬੰਦੀ ਹੈ ਜੀ ਇਹ?
ਇਹ ਜ਼ਮੀਨ ਪ੍ਰਾਪਤੀ ਸੰਘਰਸ਼ ਕਮੇਟੀ ਹੈ ਜੀ ਇੱਕ ਇੱਕ ਹੋਰ ਇਹਨਾਂ ਦੇ ਨਾਲ ਪ- ਕਿਸਾਨ ਮਜ਼ਦੂਰ ਉਹ ਹੈ ਜੀ ਯੂਨੀਅਨ ਜੀ।
ਠੀਕ। ਕੀ ਕੀ ਮੰਗਾਂ ਨੇ ਜੀ ਉਹਨਾਂ ਦੀਆਂ?
ਹਾਂਜੀ, ਪੰਜ ਛੇ ਮੰਗਾਂ ਨੇ ਜਿਹਦੇ ਜ਼ਮੀਨ ਦੇ ਸੰਬੰਧ ਚ ਜੋ ਹੋਰ ਸਾਰੀਆਂ ਅਸੀਂ ਜੀ ਜਿਹੜੇ ਇਹਨਾਂ ਨੂੰ ਸਾਨੂੰ ਲਿਖ ਕੇ ਦੇਣਗੇ ਜੀ ਉਹਦੇ ਵਾਸਤੇ। ਇਹ ਤਾਂ ਇਹਨਾਂ ਦਾ ਪ੍ਰੋਗਰਾਮ ਤਾਂ ਇੱਥੇ ਤਾਂ ਹੈ ਨਹੀਂ ਸੀ ਕੋਈ, ਵੈਸੇ ਸਟੇਟ ਦੇ ਵਿੱਚ ਸੀ ਅੱਜ ਚਾਰ ਵਜੇ ਤੱਕ ਦਾ। ਹਾਂਜੀ ਹਾਂਜੀ।
ਇਹ ਕਿਹੜੀਆਂ ਕਿਹੜੀਆਂ ਟ੍ਰੇਨਾਂ ਪ੍ਰਭਾਵਿਤ ਹੋ ਰਹੀਆਂ ਨੇ ਫਿਰ ਹੁਣ ਇਸ ਦੇ ਨਾਲ ਬੈਠਣ?
ਇਹਦੀ ਡਿਟੇਲ ਜੀ ਆਰ ਪੀ ਤੋਂ ਲੈ ਕੇ ਅਸੀਂ ਦੇਵਾਂਗੇ ਜੀ।
ਮਜ਼ਦੂਰਾਂ ਦੀਆਂ ਮੰਗਾਂ ਸੀ ਕਿ ਲਾਲ ਲਕੀਰ ਦੇ ਅੰਦਰ ਪਲਾਟਾਂ ਦੀ ਰਜਿਸਟਰੀ ਕੀਤੀ ਜਾਵੇ, ਮਜ਼ਦੂਰਾਂ ਦੀ ਦਿਹਾੜੀ ਇੱਕ ਹਜ਼ਾਰ ਰੁਪਏ ਕੀਤੀ ਜਾਵੇ। ਬਾਰ-ਬਾਰ ਪੰਜਾਬ ਸਰਕਾਰ ਤੋਂ ਇਹਨਾਂ ਮੰਗਾਂ ਨੂੰ ਲੈ ਕੇ ਸਮਾਂ ਵੀ ਮੰਗਿਆ ਗਿਆ, ਪਰ ਇਹਨਾਂ ਨੂੰ ਸਮਾਂ ਨਾ ਮਿਲਿਆ, ਜਿਸ ਕਰਕੇ ਇਹਨਾਂ ਦੇ ਵੱਲੋਂ ਅੱਜ ਪ੍ਰਦਰਸ਼ਨ ਕੀਤਾ ਗਿਆ। Haqeeqat TV Punjabi ਲਈ ਨਾਭਾ ਤੋਂ ਸੁਖਚੈਨ ਸਿੰਘ ਲੁਬਾਣਾ ਦੀ ਰਿਪੋਰਟ।